ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਰੂਸ ਦੇ ਤਿੰਨ ਸਾਧੂਆਂ ਦੀ ਪਰਮਾਤਮਾ ਨੇ ਸੋਚ ਕਿਵੇਂ ਬਦਲੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਰੂਸ ਦੇ ਵਿੱਚ ਤਿੰਨ ਸਾਧੂ ਰਹਿੰਦੇ ਸਨ ਜੋ ਕਿ ਬਹੁਤ ਹੀ ਜ਼ਿਆਦਾ ਮਸ਼ਹੂਰ ਸਨ। ਉਹ ਇੰਨੇ ਮਸ਼ਹੂਰ ਹੋ ਗਏ ਕਿ ਉੱਥੋਂ ਦੇ ਪਾਦਰੀ ਨੂੰ ਉਹਨਾਂ ਨਾਲ ਈਰਖਾ ਹੋਣ ਲੱਗ ਗਈ ਅਤੇ ਉੱਥੋਂ ਦੇ ਲੋਕਾਂ ਨੇ ਪਹਿਲਾਂ ਦੇ ਮੁਕਾਬਲੇ ਪਹਿਲਾਂ ਨਾਲੋਂ ਚਰਚ ਵਿੱਚ ਆਉਣਾ ਬਹੁਤ ਘੱਟ ਕਰ ਦਿੱਤਾ ਅਤੇ ਚਰਚ ਵਿੱਚ ਭੀੜ ਘੱਟ ਗਈ ਸੀ। ਉੱਥੋਂ ਦੇ ਸਾਰੇ ਲੋਕ ਉਹਨਾਂ ਸਾਧੂਆਂ ਕੋਲ ਆਉਣ ਲੱਗ ਪਏ। ਰੂਸ ਦਾ ਪਾਦਰੀ ਸੋਚਣ ਲੱਗਾ ਕਿ ਇਹਨਾਂ ਤਿੰਨਾਂ ਸਾਧੂਆਂ ਕੋਲ ਇਹੋ ਜਿਹਾ ਕੀ ਹੈ ਕਿ ਜਿਹੜਾ ਇਹਨਾਂ ਨੇ ਲੋਕਾਂ ਨੂੰ ਮਗਰ ਲਾ ਲਿਆ ਹੈ। ਅਤੇ ਉਹ ਪਾਦਰੀ ਸੋਚਣ ਲੱਗਾ ਕਿ ਆਖਰ ਇਹਨਾਂ ਵਿੱਚ ਇਹੋ ਜਿਹਾ ਕੀ ਹੈ, ਇੰਨੇ ਵੱਡੇ ਸੰਤ ਬਣ ਗਏ। ਈਸਾਈ ਧਰਮ ਵਿੱਚ ਇੱਕ ਪ੍ਰਥਾ ਹੈ ਕਿ ਜਦੋਂ ਤੱਕ ਚਰਚ ਕਿਸੇ ਨੂੰ ਅਧਿਕਾਰ ਨਾ ਦੇਵੇ, ਉਦੋਂ ਤੱਕ ਉਹ ਸੰਤ ਨਹੀਂ ਬਣ ਸਕਦਾ। ਉੱਥੋਂ ਦਾ ਪਾਦਰੀ ਬੜਾ ਪਰੇਸ਼ਾਨ ਰਹਿਣ ਲੱਗਾ ਕਿਉਂਕਿ ਉਸ ਦੀ ਵੈਲਿਊ ਲੋਕਾਂ ਦੇ ਵਿੱਚ ਦਿਨੋਂ ਦਿਨ ਘਟਦੀ ਜਾ ਰਹੀ ਸੀ। ਪਰ ਇੱਕ ਦਿਨ ਉਹ ਪਾਦਰੀ ਚਰਚ ਵਿੱਚ ਇਕੱਲਾ ਹੀ ਬੈਠਾ ਰਿਹਾ ਅਤੇ ਉੱਥੇ ਕੋਈ ਵੀ ਨਾ ਆਇਆ, ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਸੋਚਣ ਲੱਗਾ ਕਿ ਅੱਜ ਉਹਨਾਂ ਸਾਧੂਆਂ ਨੂੰ ਮੈਂ ਸਬਕ ਸਿਖਾ ਕੇ ਹੀ ਰਵਾਂਗਾ। ਅਤੇ ਉਹ ਪਾਦਰੀ ਦੇ ਰੂਪ ਵਿੱਚ ਤਿਆਰ ਹੋ ਗਿਆ ਅਤੇ ਹੱਥ ਵਿੱਚ ਪ੍ਰਧਾਨ ਪਾਦਰੀ ਹੋਣ ਦਾ ਸੋਨੇ ਦਾ ਡੰਡਾ ਫੜਿਆ ਅਤੇ ਉਹਨਾਂ ਸਾਧੂਆਂ ਨੂੰ ਮਿਲਣ ਦੇ ਲਈ ਉੱਥੋਂ ਚੱਲ ਪਿਆ ਅਤੇ ਉਹਨਾਂ ਸਾਧੂਆਂ ਦੇ ਕੋਲ ਪਹੁੰਚ ਗਿਆ ਅਤੇ ਜਾ ਕੇ ਉਹਨਾਂ ਨੂੰ ਪੁੱਛਣ ਲੱਗਾ ਕਿ ਤੁਸੀਂ ਹੀ ਉਹ ਸੰਤ ਹੋ ਜਿਨ੍ਹਾਂ ਕਰਕੇ ਲੋਕਾਂ ਨੇ ਚਰਚ ਵਿੱਚ ਆਉਣਾ ਹੀ ਬੰਦ ਕਰ ਦਿੱਤਾ ਹੈ? ਤਾਂ ਉਸ ਪਾਦਰੀ ਦੀ ਇਹ ਗੱਲ ਸੁਣ ਕੇ ਸਾਧੂ ਕਹਿਣ ਲੱਗੇ, ਨਹੀਂ, ਅਸੀਂ ਕਾਹਦੇ ਸੰਤ ਹਾਂ? ਅਸੀਂ ਤਾਂ ਸੰਤ ਕਹਾਉਣ ਦੇ ਲਾਇਕ ਵੀ ਨਹੀਂ ਹਾਂ ਅਤੇ ਇੱਥੋਂ ਦੇ ਲੋਕ ਹੀ ਸਾਨੂੰ ਆ ਕੇ ਸੰਤ ਕਹਿੰਦੇ ਹਨ। ਉਹ ਸਾਧੂ ਕਹਿਣ ਲੱਗੇ, ਚੰਗਾ ਹੋਇਆ ਤੁਸੀਂ ਇੱਥੇ ਸਾਡੇ ਕੋਲ ਆ ਗਏ ਅਤੇ ਤੁਸੀਂ ਹੀ ਸਾਨੂੰ ਇਹਨਾਂ ਲੋਕਾਂ ਦੀ ਭੀੜ ਤੋਂ ਬਚਾ ਸਕਦੇ ਹੋ। ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਉਸ ਪਾਦਰੀ ਨੂੰ ਹੈਰਾਨੀ ਜਿਹੀ ਹੋ ਗਈ। ਸੋਚਣ ਲੱਗਾ ਕਿ ਇਹ ਸਾਧੂ ਤਾਂ ਬੜੇ ਹੀ ਭੋਲੇ ਹਨ ਅਤੇ ਇਹਨਾਂ ਨੂੰ ਤਾਂ ਮੈਂ ਇੱਕ ਐਸਾ ਸਬਕ ਸਿਖਾਵਾਂਗਾ ਕਿ ਇਹ ਸਾਰੀ ਉਮਰ ਹੀ ਯਾਦ ਰੱਖਣਗੇ।
ਤਾਂ ਪਾਦਰੀ ਉਹਨਾਂ ਸਾਧੂਆਂ ਨੂੰ ਪੁੱਛਣ ਲੱਗਾ ਕਿ ਤੁਸੀਂ ਕੀ ਕਰਦੇ ਹੋ, ਕੀ ਕੰਮ ਕਰਦੇ ਹੋ? ਤਾਂ ਉਹ ਸਾਧੂ ਕਹਿਣ ਲੱਗੇ, ਕੋਈ ਖਾਸ ਕੰਮ ਨਹੀਂ ਕਰਦੇ, ਬਸ ਇਸ ਰੁੱਖ ਥੱਲੇ ਬੈਠੇ ਰਹਿੰਦੇ ਹਾਂ ਅਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਤਾਂ ਪਾਦਰੀ ਉਹਨਾਂ ਨੂੰ ਕਹਿਣ ਲੱਗਾ ਕਿ ਫਿਰ ਤੁਹਾਡੀ ਬਾਈਬਲ ਕਿੱਥੇ ਹੈ? ਪਾਦਰੀ ਦੀ ਇਹ ਗੱਲ ਸੁਣ ਕੇ ਉਹਨਾਂ ਸਾਧੂਆਂ ਨੇ ਨੀਵੀਂ ਪਾ ਲਈ ਅਤੇ ਕਹਿਣ ਲੱਗੇ, ਕੀ ਦੱਸੀਏ ਤੁਹਾਨੂੰ, ਅਸੀਂ ਤਿੰਨੋਂ ਹੀ ਅਨਪੜ੍ਹ ਹਾਂ। ਬਾਈਬਲ ਸਾਡੇ ਕੀ ਕੰਮ ਦਾ ਹੈ? ਸਾਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ, ਅਸੀਂ ਤਾਂ ਅਨਪੜ੍ਹ ਹਾਂ। ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਉਹ ਪਾਦਰੀ ਬੜਾ ਖੁਸ਼ ਹੋਇਆ ਅਤੇ ਸੋਚਣ ਲੱਗਾ ਕਿ ਅਨਪੜ੍ਹ ਹੁੰਦੇ ਹੋਏ ਵੀ ਇਹਨਾਂ ਨੇ ਲੋਕਾਂ ਨੂੰ ਆਪਣੇ ਮਗਰ ਲਾਇਆ ਹੋਇਆ ਹੈ ਅਤੇ ਮਨ ਵਿੱਚ ਸੋਚ ਰਿਹਾ ਸੀ ਕਿ ਇਹਨਾਂ ਸਾਧੂਆਂ ਦੀ ਤਾਂ ਮੈਂ ਪੂਰੇ ਸ਼ਹਿਰ ਵਿੱਚ ਖੜ੍ਹੇ ਕਰਕੇ ਬੇਇੱਜ਼ਤੀ ਕਰਾਂਗਾ, ਅਪਮਾਨ ਕਰਾਂਗਾ। ਉਹਨਾਂ ਸਾਧੂਆਂ ਨੂੰ ਪੁੱਛਣ ਲੱਗਾ ਕਿ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਿਵੇਂ ਕਰਦੇ ਹੋ? ਤੁਹਾਨੂੰ ਬਾਈਬਲ ਦੀ ਅਰਦਾਸ ਤਾਂ ਯਾਦ ਹੋਵੇਗੀ। ਉਸ ਪਾਦਰੀ ਦੀ ਗੱਲ ਸੁਣ ਕੇ ਉਹਨਾਂ ਤਿੰਨਾਂ ਸਾਧੂਆਂ ਨੇ ਨੀਵੀਂ ਪਾ ਲਈ ਅਤੇ ਕਹਿਣ ਲੱਗੇ, ਸਾਨੂੰ ਤਾਂ ਦੱਸਦੇ ਹੋਏ ਬੜੀ ਸ਼ਰਮ ਆ ਰਹੀ ਹੈ ਕਿ ਸਾਨੂੰ ਤਾਂ ਉਸ ਪਰਮਾਤਮਾ ਅੱਗੇ ਅਰਦਾਸ ਵੀ ਨਹੀਂ ਕਰਨੀ ਆਉਂਦੀ। ਪਾਦਰੀ ਬੜਾ ਹੈਰਾਨ ਹੋ ਗਿਆ ਅਤੇ ਕਹਿਣ ਲੱਗਿਆ ਕਿ ਤੁਹਾਨੂੰ ਪ੍ਰਾਰਥਨਾ ਵੀ ਨਹੀਂ ਕਰਨੀ ਆਉਂਦੀ? ਤਾਂ ਉਹਨਾਂ ਤਿੰਨਾਂ ਸਾਧੂਆਂ ਨੇ ਸਿਰ ਹਿਲਾ ਦਿੱਤਾ ਅਤੇ ਫਿਰ ਪਾਦਰੀ ਉਹਨਾਂ ਸਾਧੂਆਂ ਨੂੰ ਪੁੱਛਣ ਲੱਗਾ ਕਿ ਤੁਸੀਂ ਫਿਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਕਿਵੇਂ ਹੋ? ਤਾਂ ਉਹ ਸਾਧੂ ਕਹਿਣ ਲੱਗੇ ਕਿ ਤੁਹਾਡੀ ਚਰਚ ਦੀ ਪ੍ਰਾਰਥਨਾ ਤਾਂ ਬਹੁਤ ਜ਼ਿਆਦਾ ਲੰਬੀ ਹੈ, ਸਾਡੇ ਵਰਗੇ ਅਨਪੜ੍ਹਾਂ ਨੂੰ ਕਿੱਥੋਂ ਯਾਦ ਰਵੇਗੀ? ਇਸ ਲਈ ਕਾਫੀ ਸੋਚਣ ਤੋਂ ਬਾਅਦ ਅਸੀਂ ਆਪਣੀ ਹੀ ਇੱਕ ਅਰਦਾਸ ਬਣਾ ਲਈ ਹੈ। ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਪਾਦਰੀ ਗੁੱਸੇ ਵਿੱਚ ਆ ਕੇ ਉੱਚੀ ਸਾਰੀ ਬੋਲਿਆ, ਤੁਸੀਂ ਇਹ ਕੀ ਕਹਿ ਰਹੇ ਹੋ? ਕੀ ਤੁਸੀਂ ਆਪਣੀ ਹੀ ਪ੍ਰਾਰਥਨਾ ਬਣਾ ਲਈ ਹੈ? ਤੁਸੀਂ ਆਪਣੀ ਹੀ ਅਰਦਾਸ ਬਣਾ ਲਈ ਹੈ? ਉਹ ਅਰਦਾਸ ਤਾਂ ਸਿਰਫ ਸ਼ਾਸਤਰਾਂ ਦੇ ਵਿੱਚ ਹੀ ਲਿਖੀ ਹੁੰਦੀ ਹੈ। ਤਾਂ ਉਸ ਪਾਦਰੀ ਦੀ ਇਹ ਗੱਲ ਸੁਣ ਕੇ ਉਹਨਾਂ ਤਿੰਨਾਂ ਸਾਧੂਆਂ ਨੇ ਉਸ ਪਾਦਰੀ ਤੋਂ ਮੁਆਫੀ ਮੰਗੀ ਅਤੇ ਕਹਿਣ ਲੱਗੇ, ਪਾਦਰੀ ਜੀ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਸਾਡੇ ਤੋਂ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ। ਹੁਣ ਜਿਹੜੀ ਪ੍ਰਾਰਥਨਾ ਤੁਸੀਂ ਸਾਨੂੰ ਸਿਖਾਓਗੇ, ਅਸੀਂ ਉਹੀ ਪ੍ਰਾਰਥਨਾ ਰੋਜ਼ ਪਰਮਾਤਮਾ ਅੱਗੇ ਕਰਿਆ ਕਰਾਂਗੇ। ਤੁਸੀਂ ਸਾਨੂੰ ਆਪਣੇ ਵਾਲੀ ਪ੍ਰਾਰਥਨਾ ਦੱਸੋ ਤੇ ਸਾਨੂੰ ਆਪਣੇ ਵਾਲੀ ਅਰਦਾਸ ਸਿਖਾ ਦਿਓ। ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਪਾਦਰੀ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਇਹ ਭਲਾ ਇਹਨਾਂ ਨੂੰ ਪੁੱਛਾਂ ਤਾਂ ਸਹੀ ਕਿ ਇਹਨਾਂ ਨੇ ਕਿਹੜੀ ਅਰਦਾਸ ਬਣਾਈ ਹੈ, ਕਿ ਇਹ ਰੋਜ਼ ਕਿਹੜੀ ਅਰਦਾਸ ਜਿਹੜੀ ਪਰਮਾਤਮਾ ਅੱਗੇ ਕਰਦੇ ਹਨ। ਤੇ ਪਾਦਰੀ ਉਹਨਾਂ ਨੂੰ ਕਹਿਣ ਲੱਗਾ, ਤੁਸੀਂ ਮੈਨੂੰ ਆਪਣੇ ਵਾਲੀ ਅਰਦਾਸ ਸੁਣਾਓ।
ਤਾਂ ਉਹ ਸਾਧੂ ਕਹਿਣ ਲੱਗੇ, ਨਹੀਂ ਮਹਾਰਾਜ, ਤੁਸੀਂ ਸਾਨੂੰ ਆਪਣੇ ਵਾਲੀ ਹੀ ਅਰਦਾਸ ਸਿਖਾਓ। ਪਰ ਪਾਦਰੀ ਨੇ ਫਿਰ ਵੀ ਉਹਨਾਂ ਦੀ ਗੱਲ ਨਾ ਮੰਨੀ ਅਤੇ ਉਹਨਾਂ ਨੂੰ ਵਾਰ-ਵਾਰ ਕਹਿਣ ਲੱਗਾ ਕਿ ਤੁਸੀਂ ਮੈਨੂੰ ਆਪਣੇ ਵਾਲੀ ਅਰਦਾਸ ਸੁਣਾਓ। ਤਾਂ ਉਹ ਸਾਧੂ ਪਾਦਰੀ ਦੇ ਜ਼ਿਆਦਾ ਜਿੱਦ ਕਰਨ 'ਤੇ ਉਹ ਸਾਧੂ ਆਪਣੇ ਵਾਲੀ ਅਰਦਾਸ ਸੁਣਾਉਣ ਲੱਗੇ, ਹੇ ਭਗਵਾਨ, ਤੁਸੀਂ ਵੀ ਤਿੰਨ ਹੋ ਅਤੇ ਅਸੀਂ ਵੀ ਤਿੰਨ ਹਾਂ, ਸਾਡੇ 'ਤੇ ਕਿਰਪਾ ਕਰੋ। ਉਹਨਾਂ ਦੀ ਇਹ ਗੱਲ ਸੁਣ ਕੇ ਪਾਦਰੀ ਜ਼ੋਰ-ਜ਼ੋਰ ਦੀ ਹੱਸਣ ਲੱਗਾ ਅਤੇ ਹੱਸਦੇ ਹੋਏ ਕਹਿਣ ਲੱਗਾ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਪ੍ਰਾਰਥਨਾ ਸੁਣੀਆਂ, ਬਹੁਤ ਅਰਦਾਸਾਂ ਸੁਣੀਆਂ ਹਨ, ਪਰ ਅੱਜ ਤੱਕ ਇਹੋ ਜਿਹੀ ਅਰਦਾਸ ਨਹੀਂ ਸੁਣੀ। ਉਹ ਪਾਦਰੀ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਇਹ ਸਾਧੂ ਕਿੰਨੇ ਬੇਵਕੂਫ ਹਨ। ਤਾਂ ਉਹ ਸਾਧੂ ਕਹਿਣ ਲੱਗੇ, ਸਾਡੇ ਵਾਲੀ ਅਰਦਾਸ ਤਾਂ ਛੱਡੋ, ਤੁਸੀਂ ਸਾਨੂੰ ਆਪਣੇ ਵਾਲੀ ਅਰਦਾਸ ਦੱਸੋ, ਅੱਜ ਤੋਂ ਬਾਅਦ ਅਸੀਂ ਉਹੀ ਅਰਦਾਸ ਕਰਾਂਗੇ। ਤਾਂ ਉਹਨਾਂ ਸਾਧੂਆਂ ਦੇ ਕਹਿਣ 'ਤੇ ਪਾਦਰੀ ਨੇ ਆਪਣੇ ਵਾਲੀ ਅਰਦਾਸ ਸੁਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਸਾਧੂਆਂ ਦੇ ਕਹਿਣ 'ਤੇ ਪਾਦਰੀ ਅਰਦਾਸ ਸੁਣਾਉਣ ਲੱਗਾ ਤਾਂ ਸਾਧੂ ਉਸ ਪਾਦਰੀ ਦੀ ਅਰਦਾਸ ਸੁਣ ਕੇ ਕਹਿਣ ਲੱਗੇ, ਪਾਦਰੀ ਜੀ, ਸਾਨੂੰ ਇੱਕ ਵਾਰੀ ਅਰਦਾਸ ਹੋਰ ਸੁਣਾਓ। ਤਾਂ ਪਾਦਰੀ ਨੇ ਇੱਕ ਵਾਰੀ ਅਰਦਾਸ ਫਿਰ ਸੁਣਾਤੀ। ਤਾਂ ਜਦੋਂ ਦੂਸਰੀ ਵਾਰ ਸੁਣਾਈ ਤਾਂ ਉਹ ਸਾਧੂ ਫਿਰ ਪਾਦਰੀ ਨੂੰ ਕਹਿਣ ਲੱਗੇ, ਨਹੀਂ ਪਾਦਰੀ ਜੀ, ਸਾਨੂੰ ਇੱਕ ਵਾਰੀ ਅਰਦਾਸ ਹੋਰ ਸੁਣਾਓ। ਤਾਂ ਪਾਦਰੀ ਨੇ ਤੀਸਰੀ ਵਾਰ ਫਿਰ ਅਰਦਾਸ ਸੁਣਾਈ। ਤਾਂ ਉਹਨਾਂ ਸਾਧੂਆਂ ਨੇ ਫਿਰ ਪਾਦਰੀ ਨੂੰ ਕਿਹਾ, ਨਹੀਂ ਪਾਦਰੀ ਜੀ, ਸਾਨੂੰ ਇੱਕ ਵਾਰੀ ਅਰਦਾਸ ਹੋਰ ਸੁਣਾਓ। ਪਾਦਰੀ ਨੇ ਉਹਨਾਂ ਸਾਧੂਆਂ ਨੂੰ ਤਿੰਨ ਚਾਰ ਵਾਰ ਅਰਦਾਸ ਸੁਣਾਈ। ਤਾਂ ਜਦੋਂ ਪੰਜਵੀਂ ਵਾਰ ਅਰਦਾਸ ਸੁਣਾਉਣ ਲੱਗਾ ਤਾਂ ਉਹਨਾਂ ਸਾਧੂਆਂ ਨੇ ਫਿਰ ਉਸ ਪਾਦਰੀ ਨੂੰ ਕਿਹਾ ਕਿ ਤੁਸੀਂ ਇੱਕ ਵਾਰੀ ਸਾਨੂੰ ਅਰਦਾਸ ਸੁਣਾਓ। ਪਾਦਰੀ ਨੂੰ ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਆਪਣੇ ਮਨ ਵਿੱਚ ਹੰਕਾਰ ਆ ਗਿਆ ਅਤੇ ਕਹਿਣ ਲੱਗਾ, ਚਲੋ ਤੁਹਾਨੂੰ ਮੈਂ ਅਰਦਾਸ ਸੁਣਾ ਦਿੰਦਾ ਹਾਂ, ਪਰ ਤੁਸੀਂ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਚਰਚ ਜ਼ਰੂਰ ਆਇਆ ਕਰੋ। ਕਹਿਣ ਲੱਗਾ, ਜੇਕਰ ਤੁਸੀਂ ਰੋਜ਼ ਚਰਚ ਵਿੱਚ ਆਓਗੇ ਤਾਂ ਤੁਹਾਨੂੰ ਅਰਦਾਸ ਵੀ ਯਾਦ ਹੋ ਜਾਵੇਗੀ ਅਤੇ ਤੁਹਾਡੀ ਜ਼ਿੰਦਗੀ ਵੀ ਬਦਲ ਜਾਵੇਗੀ। ਪਾਦਰੀ ਦੀ ਇਹ ਗੱਲ ਸੁਣ ਕੇ ਉਹਨਾਂ ਸਾਧੂਆਂ ਨੇ ਹਾਮੀ ਭਰ ਦਿੱਤੀ। ਸਾਧੂਆਂ ਦੀ ਇਹ ਗੱਲ ਸੁਣ ਕੇ ਪਾਦਰੀ ਬੜਾ ਖੁਸ਼ ਹੋਇਆ ਅਤੇ ਕਹਿਣ ਲੱਗਾ, ਤੁਸੀਂ ਘਬਰਾਓ ਨਾ, ਤੁਸੀਂ ਚਰਚ ਆਉਣਾ ਸ਼ੁਰੂ ਕਰ ਦਿਓ, ਮੈਂ ਤੁਹਾਨੂੰ ਮਾਫ਼ ਕਰ ਦੇਵਾਂਗਾ। ਤਾਂ ਪਾਦਰੀ ਦੀ ਇਹ ਗੱਲ ਸੁਣ ਕੇ ਉਹ ਤਿੰਨੇ ਸਾਧੂ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ, ਜੀ ਠੀਕ ਹੈ ਪਾਦਰੀ ਜੀ। ਪਾਦਰੀ ਨੇ ਇਹ ਗੱਲ ਸੁਣ ਕੇ ਮਨ ਵਿੱਚ ਬੜਾ ਖੁਸ਼ ਹੋਇਆ ਅਤੇ ਮਨ ਵਿੱਚ ਸੋਚਣ ਲੱਗਾ ਕਿ ਇਹ ਤਾਂ ਮੇਰੇ ਪਿੱਛੇ ਲੱਗ ਗਏ ਹਨ ਅਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਵਾਂਗਾ।
ਤਾਂ ਇਹ ਗੱਲ ਸੋਚਦਾ ਹੋਇਆ ਪਾਦਰੀ ਆਪਣੇ ਚਰਚ ਵੱਲ ਵਾਪਿਸ ਚੱਲ ਪਿਆ। ਜਦੋਂ ਉਹ ਕਿਸ਼ਤੀ ਤੇ ਸਵਾਰ ਹੋ ਕੇ ਆਪਣੇ ਚਰਚ ਵੱਲ ਚੱਲਿਆ, ਕਿਸ਼ਤੀ ਨਦੀ ਦੇ ਵਿਚਾਲੇ ਹੀ ਪਹੁੰਚੀ ਸੀ ਕਿ ਪਿੱਛੋਂ ਕੁਝ ਲੋਕਾਂ ਦੇ ਰੌਲਾ ਪਾਉਣ ਦੀ ਆਵਾਜ਼ ਆਈ। ਤਾਂ ਉਸ ਪਾਦਰੀ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਪਾਦਰੀ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ ਸਨ। ਪਾਦਰੀ ਕੀ ਦੇਖਦਾ ਹੈ ਕਿ ਉਹ ਤਿੰਨੇ ਸਾਧੂ ਪਾਦਰੀ ਨੂੰ ਆਵਾਜ਼ਾਂ ਮਾਰਦੇ ਹੋਏ ਪਾਣੀ ਉੱਤੇ ਦੌੜਦੇ ਚਲੇ ਆ ਰਹੇ ਸਨ। ਉਹ ਸਾਧੂ ਪਾਣੀ ਉੱਤੇ ਇਸ ਤਰ੍ਹਾਂ ਦੌੜ ਰਹੇ ਸਨ ਜਿਵੇਂ ਕੋਈ ਜ਼ਮੀਨ ਉੱਤੇ ਦੌੜਿਆ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਪਾਦਰੀ ਸੋਚਣ ਲੱਗਾ ਕਿ ਇਹ ਚਮਤਕਾਰ ਤਾਂ ਸਭ ਤੋਂ ਪਹਿਲਾਂ ਯੀਸ਼ੂ ਨੇ ਹੀ ਕੀਤਾ ਸੀ। ਉਹ ਸਾਧੂ ਆ ਕੇ ਉਸ ਪਾਦਰੀ ਦੇ ਕੋਲ ਖੜ੍ਹੇ ਹੋ ਗਏ ਅਤੇ ਉਹ ਸਾਧੂ ਆ ਕੇ ਉਸ ਪਾਦਰੀ ਨੂੰ ਕਹਿਣ ਲੱਗੇ, ਤੁਸੀਂ ਸਾਨੂੰ ਉਹ ਪ੍ਰਾਰਥਨਾ ਇੱਕ ਵਾਰੀ ਹੋਰ ਸੁਣਾਓ, ਸਾਨੂੰ ਭੁੱਲ ਗਈ ਹੈ। ਉਹਨਾਂ ਸਾਧੂਆਂ ਦੀ ਇਹ ਗੱਲ ਸੁਣ ਕੇ ਪਾਦਰੀ ਨੇ ਉਹਨਾਂ ਦੇ ਪੈਰ ਫੜ ਲਏ ਅਤੇ ਕਹਿਣ ਲੱਗਾ, ਮੈਂ ਜੋ ਵੀ ਤੁਹਾਨੂੰ ਅਰਦਾਸ ਦੇ ਵਿੱਚ ਸਿਖਾਇਆ ਹੈ, ਉਹ ਸਭ ਕੁਝ ਤੁਸੀਂ ਭੁੱਲ ਜਾਵੋ। ਤੁਹਾਡੀ ਅਰਦਾਸ ਜਿੱਤ ਗਈ ਅਤੇ ਮੇਰੀ ਅਰਦਾਸ ਹਾਰ ਗਈ। ਸੱਚ ਤਾਂ ਇਹ ਹੈ ਕਿ ਤੁਹਾਡੇ ਵਾਲੀ ਪ੍ਰਾਰਥਨਾ, ਤੁਹਾਡੇ ਵਾਲੀ ਅਰਦਾਸ ਹੀ ਸਹੀ ਹੈ ਅਤੇ ਅੱਜ ਤੋਂ ਬਾਅਦ ਮੈਂ ਵੀ ਤੁਹਾਡੇ ਵਾਲੀ ਅਰਦਾਸ ਹੀ ਕਰਾਂਗਾ। ਪਾਦਰੀ ਕਹਿਣ ਲੱਗਾ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ ਕਿ ਮੈਂ ਤੁਹਾਡਾ ਮਜ਼ਾਕ ਬਣਾਇਆ, ਤੁਹਾਡੀ ਪ੍ਰਾਰਥਨਾ ਨੂੰ ਮਜ਼ਾਕ ਸਮਝਿਆ, ਗਲਤ ਸਮਝਿਆ, ਬਲਕਿ ਕਮੀ ਤਾਂ ਮੇਰੀ ਸ਼ਰਧਾ ਅਤੇ ਭਾਵਨਾ ਦੇ ਵਿੱਚ ਹੀ ਸੀ। ਅਤੇ ਉਹ ਹੱਥ ਜੋੜ ਕੇ ਉਹਨਾਂ ਸਾਧੂਆਂ ਦੇ ਅੱਗੇ ਮੁਆਫੀ ਮੰਗਣ ਲੱਗਾ ਕਿ ਮੈਨੂੰ ਤੁਸੀਂ ਮਾਫ ਕਰ ਦਿਓ। ਪਿਆਰੀ ਸਾਧ ਸੰਗਤ ਜੀ, ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ, ਪਰਮਾਤਮਾ ਦੇ ਉੱਤੇ ਸਾਨੂੰ ਪੂਰਾ ਭਰੋਸਾ ਹੋਣਾ ਚਾਹੀਦਾ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਨੂੰ ਹਰ ਵੇਲੇ ਚੰਗੇ ਕਰਮ ਕਰਨੇ ਚਾਹੀਦੇ ਹਨ। ਝੂਠ ਮੂਠ ਦੀ ਬਾਣੀ ਪੜ੍ਹਨੀ ਜਾਂ ਝੂਠ ਮੂਠ ਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਜੇਕਰ ਸਾਡੀ ਅਰਦਾਸ ਸੱਚੀ ਹੈ ਤਾਂ ਪਰਮਾਤਮਾ ਉਸ ਨੂੰ ਜ਼ਰੂਰ ਸੁਣਦਾ ਹੈ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।